ਨਾ ਲੱਕੜਾਂ ਪਹਿਲਾਂ ਕੱਢੋ। ਮਹਾਰਾਜ ਕਹਿੰਦੇ ਲੱਕੜਾਂ ਹੋਰ ਕੱਟੀਆਂ ਜਾਣਗੀਆਂ, ਇਹਨੂੰ ਥੱਲੇ ਸੁੱਟ ਤੂੰ ਆ ਜਾਏ। ਕਹਿੰਦੇ ਨਹੀਂ ਮਹਾਰਾਜ, ਪ੍ਰੇਮ ਦੇ ਨਾਲ ਕੱਟੀਆਂ ਨੇ। ਪਹਿਲਾਂ ਲੱਕੜਾਂ ਨੂੰ ਬਾਹਰ ਕੱਢਿਆ ਗਿਆ, ਫਿਰ ਭਾਈ ਮੰਝ ਨੂੰ ਬਾਹਰ ਕੱਢਿਆ ਗਿਆ ਖੂਹ ਦੇ ਵਿੱਚ। ਫਿਰ ਭਾਈ ਮੰਝ ਨੂੰ ਬਾਹਰ ਕੱਢਿਆ ਤੇ ਜਦੋਂ ਵੇਖਿਆ, ਸੱਚੇ ਪਾਤਸ਼ਾਹ ਤੁਸੀਂ ਆਪ ਰੱਸਾ ਫੜ ਕੇ ਮੈਨੂੰ ਬਾਹਰ ਕੱਢਿਆ, ਤੁਸਾਂ ਨੇ ਆਪ ਰੱਸਾ ਫੜ ਕੇ ਬਾਹਰ ਕੱਢਿਆ, ਕਿਸੇ ਸਿੱਖ ਨੂੰ ਕਹਿ ਦਿੰਦੇ। ਪਰ ਕਹਿੰਦੇ ਨੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਭਾਈ ਮੰਝ ਨੂੰ ਖੂਹ ਵਿੱਚੋਂ ਨਹੀਂ ਕੱਢਿਆ, ਉਹ ਸੰਸਾਰ ਭਵਜਲ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਭਾਈ ਮੰਝ ਨੂੰ ਖੂਹ ਵਿੱਚੋਂ ਹੀ ਨਹੀਂ ਕੱਢਿਆ, ਉਸ ਨੂੰ ਸੰਸਾਰੀ ਭਵਜਲ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ। ਅੱਜ ਉਸ ਨੂੰ ਵਿਕਾਰਾਂ ਵਿੱਚੋਂ ਬਾਹਰ ਕੱਢ ਦਿੱਤਾ ਹੈ, ਅੱਜ ਵਾਰ-ਵਾਰ ਜੂਨੀਆਂ ਦੇ ਵਿੱਚੋਂ ਬਾਹਰ ਕੱਢ ਦਿੱਤਾ ਸਤਿਗੁਰਾਂ ਨੇ, ਉਸ ਨੂੰ ਅਮਰ ਕਰ ਦਿੱਤਾ ਹੈ, ਸੀਨੇ ਦੇ ਨਾਲ ਲਾਇਆ। ਭਾਈ ਮੰਝ ਗੁਰੂ ਕਾ ਬੋਤਾ ਜਗ ਪਾਰ ਲੰਘਾਵਣ ਹਾਰ। ਕਹਿੰਦੇ ਨੇ ਭਾਈ ਮੰਝ ਨੂੰ ਸਤਿਗੁਰਾਂ ਨੇ ਸੀਨੇ ਦੇ ਨਾਲ ਲਾਇਆ ਤੇ ਕਿਹਾ ਕਿ ਭਾਈ ਮੰਝ, ਅੱਜ ਤੇਰੀ ਸੇਵਾ ਪ੍ਰਵਾਨ ਹੋਈ ਹੈ, ਅੱਜ ਤੇਰੀ ਸੇਵਾ ਪ੍ਰਵਾਨ ਹੋਈ ਹੈ, ਅਸੀਂ ਤੇਰੇ ਤੇ ਖੁਸ਼ ਹਾਂ। ਜੋ ਤੇਰਾ ਚਿੱਤ ਕਰਦਾ ਨਾ ਉਹ ਮੰਗ ਲੈ, ਜੋ ਤੇਰਾ ਚਿੱਤ ਕਰਦਾ ਹੈ ਅੱਜ ਮੰਗ ਲੈ, ਅਸੀਂ ਤੇਰੇ ਤੇ ਖੁਸ਼ ਹਾਂ। ਭਾਈ ਮੰਝ ਨੇ ਸੇਵਾ ਕੀਤੀ, ਸੇਵਾ ਕਰਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਕੋਲੋਂ ਮੰਗਿਆ ਕੀ? ਮੰਗਿਆ ਕੀ? ਆਪਾਂ ਵੀ ਉਹੀ ਕੁਝ ਮੰਗਣਾ। ਸਮਾਂ ਸੋਏ ਆਪਾਂ ਧਾਰਨਾ ਪੜ੍ਹ ਕੇ ਸਮਾਪਤੀ ਵੱਲ ਚੱਲਾਂਗੇ। ਭਾਈ ਮੰਝ ਨੇ ਜੋ ਮੰਗਿਆ ਉਹੀ ਆਪਾਂ ਕੁਝ ਮੰਗਣਾ ਹੈ। ਭਾਈ ਮੰਝ ਨੇ ਕੀ ਮੰਗਿਆ ਸੀ? ਸੱਚੇ ਪਾਤਸ਼ਾਹ ਮੈਨੂੰ ਕੋਈ ਸੰਸਾਰੀ ਦਾਤਾਂ ਦੀ ਲੋੜ ਨਹੀਂ ਹੈ, ਸੰਸਾਰੀ ਦਾਤਾਂ ਦੀ ਲੋੜ ਨਹੀਂ। ਸਤਿਗੁਰੂ ਕਹਿੰਦੇ ਅੱਜ ਜੋ ਵੀ ਕੁਝ ਮੰਗੇਗਾ ਅਸੀਂ ਤੇਰੇ ਤੋਂ ਖੁਸ਼ ਹਾਂ, ਬਸ ਉਹ ਤੈਨੂੰ ਦੇ ਦੇਵਾਂਗੇ ਜੋ ਵੀ ਮੰਗੇਗਾ, ਅੱਜ ਮੰਗ ਲੈ। ਪਰ ਭਾਈ ਮੰਝ ਨੇ ਮੰਗਿਆ ਕੀ? ਕਹਿਣ ਲੱਗਾ ਸੱਚੇ ਪਾਤਸ਼ਾਹ ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ, ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ।
ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ। ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ।
ਰੱਖੀ ਚਰਨਾਂ ਦੇ ਜੋੜ ਕੇ, ਚਰਨਾਂ ਦੀ ਮੌਜ ਬੜੀ ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ
ਬੜੀ।
ਚਰਨਾਂ ਦੀ ਜੀ ਮੌਜ ਬੜੀ, ਹਾਂ ਚਰਨਾਂ ਦੀ ਜੀ ਮੌਜ ਹੈ ਬੜੀ।
ਓ ਚਰਨਾਂ ਦੀ ਜੀ ਮੌਜ ਹੈ ਬੜੀ, ਓ ਚਰਨਾਂ ਦੀ ਜੀ ਮੌਜ ਹੈ ਬੜੀ।
ਓ ਚਰਨਾਂ ਦੀ ਜੀ ਮੌਜ ਬੜੀ, ਚਰਨਾਂ ਦੀ ਜੀ
ਮੌਜ ਬੜੀ,
ਮੌਜ ਬੜੇ, ਚਰਨਾਂ ਦੀ ਜੀ ਮੌਜ ਬੜੀ।
ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਬੜੀ।
ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਬੜੀ।
ਰੱਖੀ ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਹੈ ਬੜੀ। ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਹੈ ਬੜੀ।
ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਹੈ ਬੜੀ।
ਰੱਖੀ ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਹੈ ਬੜੀ।
ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਹੈ ਬੜੀ।
ਰੱਖੀ ਚਰਨਾਂ ਦੇ ਨਾਲ ਜੋੜ ਕੇ,
ਚਰਨਾਂ ਦੀ ਮੌਜ ਹੈ ਬੜੀ।
ਕਬੀਰ ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਅਰ ਆਤ। ਭਾਈ ਮੰਝ ਨੇ ਇਹ ਮੰਗ।